ਕਾਕੇ, ਗੱਲ ਸੁਣੋ, ਤੁਸੀਂ ਸਾਡੇ ਭਰਾ ਹੋ। ਅੱਜ ਇਹ ਮਸਲਾ ਰਾਜਨੀਤੀ ਦਾ ਨਹੀਂ ਹੈਗਾ, ਠੀਕ ਹੈ ਨਾ? ਆਪਾਂ ਇਹਨੂੰ ਰਾਜਨੀਤੀ ਨਾ ਬਣਾਈਏ। ਅੱਜ ਇੱਕ ਮਿੰਟ।
ਨਾਮ ਨਾ ਲਓ, ਅਸੀਂ ਦੇਖੋ ਆਵਾਜ਼ ਲੋਕਾਂ ਦੀ ਉਠਾਈ, ਕੀ ਰਾਜਨੀਤੀ ਕਰ ਰਹੇ?
ਚੱਲ ਸੁਣ ਤਾਂ, ਕਿਸੇ ਨੂੰ ਕੋਈ ਲੋੜ ਪੈਂਦੀ ਹੈ ਤਾਂ ਮੈਂ ਨਾਲ ਦੀ ਨਾਲ ਪਹੁੰਚ ਜਾਵਾਂਗਾ। ਪ੍ਰਸ਼ਾਸਨ ਦੇ ਸਾਰੇ ਅਧਿਕਾਰੀ ਨਾਲ ਨੇ, ਨਾਲ ਲੈ ਕੇ ਪਹੁੰਚ ਜਾਵਾਂਗੇ। ਕਿਸੇ ਨੂੰ ਕੋਈ ਮੁਸੀਬਤ ਆਉਂਦੀ, ਉਹਨਾਂ ਦੀ ਮੁਸੀਬਤ ਚੋਂ ਕੱਢਾਂਗੇ ਤੇ ਹਰ ਸਮੇਂ ਅਸੀਂ ਲੋਕਾਂ ਦੇ ਨਾਲ ਖੜੇ ਹਾਂ। ਜੋ ਵੀ ਲੋੜ ਹੈ ਕਿਸੇ ਨੂੰ, ਉਹ ਹਰ ਲੋੜ ਨੂੰ ਅਸੀਂ ਪੂਰਾ ਕਰਵਾਵਾਂਗੇ।
ਜੀ, ਦੋ ਕੁ ਸਵਾਲ ਤੁਹਾਡੇ ਨਾਲ ਹੋਰ ਜ਼ਰੂਰ ਸਾਂਝੇ ਕਰਾਂਗੇ। ਪਿਛਲੀ ਵਾਰੀ ਵੀ ਤੁਸੀਂ 23 ਦੇ ਵਿੱਚ ਆਏ ਸੀ, ਲੋਕਾਂ ਦੇ ਵਿਚਰੇ ਸੀ ਜੀ। ਲੋਕਾਂ ਦਾ ਕਹਿਣਾ ਹੈ ਕਿ ਗਿਰਦਾਵਰੀ ਹੋ ਜਾਂਦੀ ਹੈ, 15,000 ਰੁਪਏ ਮੁਆਵਜ਼ੇ ਦੇ ਨਾਂ ਲੈ ਕੇ ਜਾਂਦੇ ਆ, ਸਾਡੇ ਖਾਤੇ 7800 ਰੁਪਈਆ ਪੈਂਦਾ, 7800 ਦੇ ਵਿੱਚੋਂ ਵੀ ਸਾਡੀ ਕਟੌਤੀ ਲੱਗਦੀ ਹੈ, ਲੋਕਾਂ ਦਾ ਕਹਿਣਾ ਹੈ ਜੀ ਇਸ ਬਾਰੇ।
ਤੁਹਾਨੂੰ ਵੀ ਇਹ ਸਮਝਾਉਣਾ ਚਾਹੀਦਾ, ਤੁਸੀਂ ਪੜ੍ਹੇ ਲਿਖੇ ਪੱਤਰਕਾਰ ਹੋ।
ਜੀ, ਜੀ।
ਜੋ ਪਾਲਿਸੀਜ਼ ਨੇ ਸੈਂਟਰ ਗਵਰਨਮੈਂਟ ਦੀਆਂ, ਜੀ। ਜਦੋਂ ਵੀ ਕੋਈ ਨਵਾਂ ਫਸਲ ਹੁੰਦੀ ਹੈ, ਨਵੀਂ ਫਸਲ ਜਦੋਂ ਲੱਗੀ ਹੁੰਦੀ ਹੈ, ਉਹ ਖਰਾਬੇ ਦਾ ਜਿਹੜਾ ਮੁਆਵਜ਼ਾ ਮਿਲਦਾ ਹੈ, ਜੀ। ਜਿਹੜਾ ਤਕਰੀਬਨ 8000 ਦੇ ਕਰੀਬ ਹੁੰਦਾ ਹੈ। ਔਰ ਜਦੋਂ ਸਾਰੀ ਪੱਕੀ ਫਸਲ ਹੁੰਦੀ ਹੈ, ਜੇ ਪੱਕੀ ਫਸਲ ਖਰਾਬ ਹੋ ਜਾਏ, ਉਹਦਾ 15,000 ਮਿਲਦਾ ਹੈ। ਤੁਹਾਨੂੰ ਵੀ ਲੋਕਾਂ ਨੂੰ ਸਮਝਾਉਣਾ ਚਾਹੀਦਾ ਹੈ। ਇਹ ਰੂਲ ਨੇ ਜਿਹੜੇ ਸੈਂਟਰ ਗਵਰਨਮੈਂਟ ਨੇ ਬਣਾਏ ਹੋਏ ਨੇ, ਪਰ ਸਾਡੇ ਵੱਲੋਂ ਜਿੰਨਾ ਵੀ ਹੁੰਦਾ ਸੀ, ਆਪਦੇ ਵੱਲੋਂ ਵੀ ਵੇਖੋ, ਲੋਕਾਂ ਨੂੰ ਕੋਸ਼ਿਸ਼ ਕਰਦੇ ਆ ਉਹਨਾਂ ਨੂੰ ਮੁਸੀਬਤ 'ਚੋਂ ਕੱਢੀਏ, ਵੱਧ ਤੋਂ ਵੱਧ ਲੋਕਾਂ ਦੇ ਜਿਹੜਾ ਅਸੀਂ ਮੁਆਵਜ਼ਾ ਦਵਾਈਏ। ਹੁਣ ਪਿੱਛੇ ਜੇ ਜਦੋਂ ਪਿੱਛੇ ਬਹੁਤ ਸਾਰੇ ਮਕਾਨਾਂ ਦਾ ਤੁਸੀਂ ਦੇਖਿਆ ਨੁਕਸਾਨ ਹੋਇਆ, ਤਕਰੀਬਨ 5 ਕਰੋੜ ਤੋਂ ਵੱਧ ਦਾ ਜਿਹੜਾ ਅਸੀਂ ਮੁਆਵਜ਼ਾ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਦਵਾਇਆ, ਚਾਹੇ ਫਸਲਾਂ ਦਾ ਸੀ, ਚਾਹੇ ਮਕਾਨਾਂ ਦਾ ਸੀ। ਜਦੋਂ ਵੀ ਕੋਈ ਮੁਸੀਬਤ ਆਈ, ਅਸੀਂ ਨਾਲ ਖੜੇ ਹਾਂ। ਔਰ ਅੱਗੇ ਮੈਂ ਵਿਸ਼ਵਾਸ ਦਿਵਾਉਣਾ, ਕੋਈ ਵੀ ਮੁਸੀਬਤ ਆਉਂਦੀ ਹੈ ਤਾਂ ਅਸੀਂ ਲੋਕਾਂ ਦੇ ਨਾਲ ਖੜੇ ਹਾਂ, ਉਹਨਾਂ ਨੂੰ ਮੁਸੀਬਤ ਚੋਂ ਕੱਢਾਂਗੇ।
ਤੁਸੀਂ ਸਰ ਕਟੌਤੀ ਦੀ ਗੱਲ ਕਰ ਰਹੇ ਹੋ, ਆਪਣੇ ਸਾਹਮਣੇ ਫਸਲ ਖੜੀ ਹੈ ਸਾਹਮਣੇ ਬਿਲਕੁਲ। ਇਹ ਅੱਜ ਇੱਥੇ ਭਿੰਡੀ ਹੈ ਜਾਂ ਝੋਨਾ, ਇਹ ਪੂਰਾ ਮਰ ਚੁੱਕਿਆ, ਕੀ ਇਹ 7500 ਦਾ ਰਹਿ ਜਾਏਗਾ?
ਦੇਖੋ ਯਾਰ, ਤੁਸੀਂ ਇਹ ਸੈਂਟਰ ਸਰਕਾਰ ਨਾਲ ਗੱਲ ਕਰੋ ਬਾਈ ਜੀ।
ਨਹੀਂ, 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 ਤੁਹਾਡੀ ਗੱਲ ਦਾ ਜਵਾਬ ਅਸੀਂ ਇਹੀ ਲੈਣਾ ਚਾਹੁੰਦੇ ਹਾਂ ਕਿ ਗਿਲੇ ਸ਼ਿਕਵੇ ਨੇ। ਤੁਹਾਡੇ ਡੈਡੀ ਦਾ ਸਾਨੂੰ ਹੁਣੇ ਫੋਨ ਆਇਆ ਬਈ ਐਮਪੀ, ਦੇਖੋ ਜੀ, ਮੌਜੂਦਾ ਸਰਕਾਰ ਅੱਜ ਪਹੁੰਚੀ ਹੈ, ਦੁੱਖ ਸੁੱਖ ਤੁਹਾਡਾ welcome ਹੈ, ਲੋਕ ਵੀ ਕਰਨਗੇ, ਪਹਿਲਾਂ ਵੀ ਕੀਤਾ ਤੇ 27 ਵਿੱਚ ਵੀ ਕਰਨਗੇ, ਪਰ ਸਾਨੂੰ ਦੁੱਖ ਇਸ ਗੱਲ ਦਾ ਹੈ ਕਿ ਤੁਹਾਡੇ ਪਾਪਾ ਨੇ ਫੋਨ ਕਰਿਆ ਕਿ ਬਈ ਐਮਪੀ ਦੇ ਕੋਟੇ ਦੇ ਵਿੱਚੋਂ 5 ਕਰੋੜ ਫੰਡ ਆਂਦਾ, ਪਰ ਲੇਕਿਨ ਅੱਜ ਨੂੰ ਦਬਾਇਆ ਜਾ ਰਿਹਾ ਹੈ। ਕਿਵੇਂ ਦੇਖਦੇ ਹੋ? ਸਰ, ਅਸੀਂ ਤੁਹਾਡੇ ਨਾਲ 25 ਪਿੰਡਾਂ 'ਚ ਖੜੇ ਰਹੇ ਹਾਂ, ਕੋਈ ਰਾਜਨੀਤੀ ਨਹੀਂ ਜੀ।
ਤੁਸੀਂ ਕਿਹਾ ਸੀ, ਇੱਕ ਮਿੰਟ ਹੈਗਾ ਜੀ, ਇਹਨਾਂ ਕਿਹਾ ਸੀ ਅਸੀਂ ਤੁਹਾਡੀ ਮਿੱਟੀ ਤੋੜ ਦੀ ਪਾਵਾਂਗੇ।
ਜੀ।
ਉਹ ਤੋੜ ਦੀ ਜਿਹੜੀ ਮਿੱਟੀ ਹੈ ਬਾਈ, ਉਹ ਅੱਜ ਤੋਂ 2 ਸਾਲ ਪਹਿਲਾਂ ਪੈ ਗਈ, ਤੋੜ ਜਿਹੜਾ ਹੋਇਆ ਸੀ।
ਹਾਂਜੀ। ਜੀ, ਜੀ।
ਉਹ ਮਿੱਟੀ ਸਾਡੇ ਪੈ ਗਈ ਰੇਤਲੀ ਪੈਣੀ ਤੇ।
ਜੀ।
ਤੇ ਇੱਕ ਗਰਾਊਂਡ ਵੀ ਬਣ ਗਿਆ।
ਜੀ।
ਠੀਕ ਹੈ, ਅਸੀਂ ਮੂੰਹ ਤੇ ਗੱਲ ਸੋਹਣੇ ਸਭ ਦੇ ਕਰਨੇ।
ਜੀ।
ਤੇ ਇਹ ਹਾਂ, ਮੌਜੂਦਾ ਕਰਦੀ ਪਈ ਹੈ।
ਮਤਲਬ ਮੌਜੂਦਾ ਸਰਕਾਰ ਨੇ ਕੰਮ ਕੀਤੇ ਆ? ਬਿਲਕੁਲ, ਵਧੀਆ
ਹਾਂ, ਵਧੀਆ ਕੀਤੀ, ਪਤਾ ਕੀਤੀ ਜਾਂਦੀ ਹੈ। ਇੱਕ ਗਰਾਊਂਡ ਵੀ ਬਣ ਗਿਆ।
ਤੁਹਾਡੀ ਆਵਾਜ਼ ਚੱਕਣੀ ਹੈ।
ਗਰਾਊਂਡ ਵੀ ਬਣ ਗਿਆ।
ਪਰ ਐਮਐਲਏ ਸਾਹਿਬ, ਇਹ ਗੱਲ
ਐਮਐਲਏ ਸਾਹਿਬ, ਤੁਸੀਂ ਕਿਹਾ
ਹਾਂਜੀ, ਹਾਂ, ਬਹੁਤ ਬਹੁਤ ਸਹੀ ਗੱਲ ਹੈ।
ਅੱਛਾ, ਚੱਲ ਮੇਰੀ ਸੁਣ।
ਹਾਂਜੀ, ਹਾਂ, ਹਾਂ, ਬਿਲਕੁਲ।
ਆਪਾਂ ਲੋਕਾਂ ਨੂੰ ਬਚਾਉਣਾ ਹੈ, ਰਾਜਨੀਤੀ ਨਹੀਂ ਕਰਨੀ।
ਦੇਖੋ ਜੀ, ਮੈਂ ਮੇਰੀ ਪਹਿਲਾਂ ਨਾ ਸਰ, ਇਹ ਗੱਲ ਆਪਾਂ ਇਸ਼ੂ ਨਹੀਂ ਕਰਨਾ, ਇਸ਼ੂ ਨਹੀਂ ਕਰਨਾ ਸਰ।
ਠੀਕ ਹੈ। ਹੁਣ ਸੁਣ ਲੈ ਯਾਰ, ਮੇਰੀ ਸੁਣ ਲਓ
ਮੈਂ ਤੁਹਾਡਾ ਸ਼ੌਕ, ਤੁਸੀਂ 25 ਪਿੰਡਾਂ, 23 ਪਿੰਡਾਂ, ਮੇਰੀ ਡਿਊਟੀ ਲਗਾਈ, ਕੰਪੇਨ ਕੀਤੀ, ਉਹਨਾਂ ਪਿੰਡਾਂ ਦੇ ਵਿੱਚ ਤੁਸੀਂ ਅਜੇ ਨਹੀਂ ਗਏ। ਜੇ ਹੁਣ ਜਾਓਗੇ ਤਾਂ ਤੁਹਾਨੂੰ ਸਵਾਲ ਤਾਂ ਕਰਨਗੇ ਨਾ। ਅਸੀਂ ਤਾਂ ਮੀਡੀਆ ਦੇ ਰਾਹੀਂ ਤੁਹਾਨੂੰ ਕਹਿ ਸਕਦੇ ਹਾਂ।
ਤੁਸੀਂ ਉਦੋਂ ਕਿੱਥੇ ਸੀ 2 ਸਾਲ ਪਹਿਲਾਂ?
ਕਦੋਂ ਕਿੱਥੇ? ਅਸੀਂ ਤਾਂ ਦੇਖੋ ਜੀ ਤੁਹਾਡੇ ਨਾਲ ਹੀ ਹੈਗੇ ਆ।
ਇਹ ਨਹੀਂ ਨਾ।
ਨਾ, ਨਾ।
ਹੁਣ ਅੱਜ ਕਿਹੜਾ ਲੀਡਰ ਆਇਆ ਇੱਥੇ, ਦੱਸੋ?
ਕਿੱਥੇ?
ਤੁਹਾਡਾ ਕਿਹੜਾ ਦੂਜੀਆਂ ਪਾਰਟੀਆਂ ਦਾ ਕੋਈ ਕਿਹੜਾ ਲੀਡਰ ਆਇਆ?
ਜੀ, ਸਾਰੇ ਜਿੱਥੇ
ਅੱਜ ਗੱਲ ਸੁਣ ਲਓ ਮੇਰੀ ਇੱਕ ਮਿੰਟ ਫਿਰ ਯਾਰ, ਐ ਨਹੀਂ ਨਾ।
ਦਬਾਓ ਨਾ ਸਰ, ਅਸੀਂ ਤੁਹਾਡੀ ਸਰਕਾਰ
ਭਾਈ ਸਾਹਿਬ, ਭਾਈ ਸਾਹਿਬ, ਭਾਈ ਸਾਹਿਬ, ਐਮਪੀ ਨੇ।
ਨੇ ਸਾਨੂੰ ਇਹ ਜੀ, ਜੀ।
ਸੈਂਟਰ ਸਰਕਾਰ ਦੇ ਵਿੱਚ, ਸੈਂਟਰ ਸਰਕਾਰ ਕਾਨੂੰਨ ਬਣਾਉਂਦੀ ਹੈ, ਕਿੰਨਾ ਮੁਆਵਜ਼ਾ ਦੇਣਾ, ਕਿੰਨਾ ਨਹੀਂ। ਤੁਸੀਂ ਐਮਪੀ ਸਾਹਿਬ ਨੂੰ ਸਵਾਲ ਕਰੋ, ਜੇ ਅੱਜ ਕਿਸੇ ਦੀ ਫਸਲ ਪੱਕੀ ਹੈ, ਜਿੰਨੀ ਪੱਕੀ ਹੈ, ਜਿੰਨਾ ਮੁਆਵਜ਼ਾ ਬਣਦਾ ਓਨਾ ਉਹਦਾ ਜੇ ਖਰਾਬ ਹੋਇਆ ਮਿਲੇਗਾ। ਸੁਣ ਲਓ, ਸੁਣੋ, ਸੁਣੋ, ਸੁਣ ਲਓ ਜੀ, ਸੁਣ ਲਓ ਜੀ, ਸੁਣ ਲਓ, ਫਿਰ ਗੱਲ ਨਹੀਂ ਪੂਰੀ ਹੋਣ ਦਿੰਦੇ ਯਾਰ।
ਹਾਂਜੀ, ਹਾਂਜੀ।
ਤੁਸੀਂ ਨਵੇਂ ਨਵੇਂ ਪੱਤਰਕਾਰ ਬਣੇ, ਮੇਰੀ ਗੱਲ ਤਾਂ ਸੁਣ ਲਓ ਨਾ। ਇੱਕ ਮਿੰਟ।
ਰਿਕੁਐਸਟ ਕਰਨੀ ਵੀ ਮਿਲਣੇ ਜਿਨ੍ਹਾਂ ਦੀ ਫਸਲਾਂ
2 ਸਾਲ ਪਹਿਲਾਂ, ਦਾਰਾ ਜੀ, ਦਾਰਾ ਜੀ, ਕੌਣ ਆਇਆ ਪਿੰਡਾਂ ਦੇ ਵਿੱਚ ਇੱਥੇ?
ਅੱਗੇ ਪਹਿਲੇ ਕੋਈ ਵੀ ਨਹੀਂ ਆਇਆ ਜੀ।
ਹੈਂ? ਦੱਸੋ ਜੀ ਸਾਰੇ, ਕੌਣ ਆਇਆ?
4 ਮਹੀਨੇ ਕਿਸੇ ਨੇ ਸਾਡੀ ਤਾਂ ਬਾਂਹ ਹੀ ਨਹੀਂ ਫੜੀ।
ਦੱਸੋ ਸਾਰੇ, ਕੋਈ ਆਇਆ?
ਪਾਣੀ ਚੱਲਿਆ ਤੇ
MLA narinder swana ਜੀ ਪਹੁੰਚੇ ਹੋਏ ਨੇ, ਜੋ ਤੁਹਾਡੇ ਦੁੱਖ ਹਾਂਜੀ, ਗੱਲ ਸੁਣੋ।
ਮੁਆਵਜ਼ਾ ਨਹੀਂ ਲੈਂਦੇ। ਸਾਨੂੰ ਜਿਹੜੀ ਸਾਡੀ ਰਿਕੁਐਸਟ ਇਹ ਹੈ ਵੀ ਸਾਡਾ ਜਿਹੜਾ ਹੈੱਡ ਹੈਗੇ ਨੇ, ਉਹਨਾਂ ਨੂੰ ਡੂੰਘਾ ਕਰਾ ਦਿਓ, ਸਮੱਸਿਆ ਹੀ ਕਿਉਂ ਆਵੇ?
ਚਲੋ, ਆਪਾਂ ਨਾ, ਤੁਸੀਂ ਨਾ, ਇੱਕ ਮਿੰਟ, ਹੁਣ ਸੁਣ। ਚਲੋ ਹੁਣ ਸੁਣੋ। ਕਾਕੇ, ਗੱਲ ਸੁਣੋ, ਤੁਸੀਂ ਸਾਡੇ ਭਰਾ ਹੋ। ਅੱਜ ਇਹ ਮਸਲਾ ਰਾਜਨੀਤੀ ਦਾ ਨਹੀਂ ਹੈਗਾ, ਠੀਕ ਹੈ ਨਾ? ਆਪਾਂ ਇਹਨੂੰ ਰਾਜਨੀਤੀ ਨਾ ਬਣਾਈਏ। ਅੱਜ ਇੱਕ ਮਿੰਟ।
ਨਾਮ ਨਾ ਲਾਉਣਾ। ਅਸੀਂ ਦੇਖੋ ਆਵਾਜ਼ ਲੋਕਾਂ ਦੀ ਉਠਾਈ, ਕੀ ਰਾਜਨੀਤੀ ਕਰ ਰਹੇ?
ਚੱਲ ਸੁਣ ਤਾਂ ਲਓ।
ਨਸ਼ਾ ਵੇਚਣਾ ਅਸੀਂ ਕਰਨਾ, ਫਿਰ ਨਾ, ਇਹ ਗੱਲ ਕਰਨੀ ਨਹੀਂ ਚਾਹੀਦੀ।
ਫੇਰ ਆਹੀ ਦਾ ਰੌਲਾ।
ਅਸੀਂ ਤੁਹਾਡੇ ਭਰਾ ਹੈਗੇ ਆਂ। 25 ਪਿੰਡਾਂ ਤੁਹਾਡੀ ਕੰਪੇਨ ਕੀਤੀ ਹੈ, ਉਹ ਢਾਣੀ ਤੇ ਗਏ ਆ।
ਚਲੋ।
ਸੜਕਾਂ ਟੁੱਟੀਆਂ ਸੀ, ਲੋਕ ਸਾਨੂੰ ਪੁੱਛ ਰਹੇ ਤੇ ਸਵਾਲ ਤਾਂ ਤੁਹਾਨੂੰ ਹੀ ਕਰਾਂਗੇ ਨਾ।
ਇੱਕ ਮਿੰਟ, ਮੈਨੂੰ
ਸਾਨੂੰ ਕੰਮ ਕਰ ਲੈਣ ਦਿਓਗੇ?
ਕੰਮ ਸਾਰੇ।
ਸਾਨੂੰ ਲੋਕ ਬੁਲਾਈ ਜਾਂਦੇ ਨੇ, ਚਲੇ ਜੀ।
ਕੰਮਾਂ ਦੀ ਸ਼ਲਾਘਾ ਵੀ ਕਰਾਂਗੇ।
ਚੱਲ ਸੁਣ ਲਓ।
ਹਾਂ।
ਹੁਣ ਅਸੀਂ ਕੰਮ ਕਰ ਲਈਏ?
ਬਿਲਕੁਲ ਕਰੋ, ਕਰੋ।
ਹੈਂ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਰਾਤ ਜੇਸੀਬੀ ਦੀ ਲੋੜ ਸੀ 12 ਵਜੇ।
ਜੀ।
ਕੌਣ ਆਇਆ ਜੇਸੀਬੀ ਇੱਥੇ? ਅਸੀਂ ਪਹੁੰਚਾਈ ਹੈ ਨਾ?
ਕਿਹੜੇ ਪਿੰਡ ਜੀ?
ਕਲਾਲੀ, ਕਲਾਲੀ ਕਢਾਈ ਹੈ ਨਾ?
ਉਹ ਲੋਕ ਧੰਨਵਾਦ ਵੀ ਕਰਨਗੇ।
ਨਹੀਂ, ਨਹੀਂ, ਧੰਨਵਾਦ ਨਹੀਂ ਚਾਹੀਦਾ। ਮੇਰੇ ਕਹਿਣ ਦਾ ਮਤਲਬ ਹੈ, ਜਦੋਂ ਮੁਸੀਬਤ ਆਉਂਦੀ ਹੈ, ਮੈਂ ਨਾਲ ਖੜਦਾ।
ਜੀ, ਜੀ।
ਅੱਜ ਮੁਸੀਬਤ ਆਈ ਹੈ, ਮੈਂ ਲੋਕਾਂ ਦੇ ਨਾਲ ਖੜਾ। ਜੋ ਵੀ ਕੋਈ ਨੁਕਸਾਨ ਹੋਊਗਾ, ਉਹਦੀ ਭਰਪਾਈ ਅਸੀਂ ਕਰਾਵਾਂਗੇ।
ਲੋਕਾਂ ਨੇ ਦੋ ਸਵਾਲ ਤੁਹਾਡੇ ਸਾਹਮਣੇ ਕੀਤੇ ਆ। 15,000 ਕਹਿ ਕੇ 7800 ਮਿਲ ਰਿਹਾ, ਉਹ ਕਹਿੰਦੇ ਆ ਸਾਡੀ ਫਸਲ ਸਾਲ ਦੀ ਹੁੰਦੀ।
ਯਾਰ, ਤੁਹਾਨੂੰ ਸਮਝ ਨਹੀਂ ਹੈਗੀ ਜਾਂ ਮੈਨੂੰ ਸਮਝ ਨਹੀਂ।
ਇਹ 80,000 ਦੀ ਫਸਲ ਹੁੰਦੀ, ਉਹਦੇ ਪ੍ਰੋਪਰ ਭਰਪਾਈ ਕਰੋ ਨਾ ਫਿਰ।
ਓ ਬਾਈ ਜੀ, ਜਾਂ ਤਾਂ ਤੁਹਾਨੂੰ ਸਮਝ ਹੈ ਨਹੀਂ ਜਾਂ ਮੈਨੂੰ ਸਮਝਾਣਾ ਨਹੀਂ ਆ ਰਿਹਾ।
ਜੀ, ਠੀਕ ਹੈ।
ਮੈਂ ਕੀ ਕਹਿ ਰਿਹਾ, ਸੈਂਟਰ ਗਵਰਨਮੈਂਟ ਮੁਆਵਜ਼ਾ ਤੈਅ ਕਰਦੀ ਹੈ, ਜਦੋਂ ਪੱਕ ਜਾਂਦੀ ਹੈ ਸਾਰੀ ਫਸਲ, ਪ੍ਰੋਪਰ 15,000 ਰੁਪਏ ਮੁਆਵਜ਼ਾ ਜਿਹੜਾ ਸੈਂਟਰ ਸਰਕਾਰ ਨੇ ਨਿਰਧਾਰਿਤ ਕੀਤਾ, ਉਹ ਮਿਲਦਾ ਹੈ। ਠੀਕ ਹੈ ਜੀ। ਔਰ ਜਦੋਂ ਆਪਾਂ ਫਸਲ ਬੀਜਦੇ ਹਾਂ, ਉਦੋਂ ਕੋਈ ਆਪਦਾ ਆ ਜੇ, ਜੇ ਉਹ ਫਸਲ ਖਰਾਬ ਹੋ ਜੇ, ਉਹ ਸੈਂਟਰ ਸਰਕਾਰ ਨੇ ਨਿਰਧਾਰਤ ਕੀਤਾ, ਤਕਰੀਬਨ 8000 ਦੇ ਕਰੀਬ ਹੈ, ਠੀਕ ਹੈ। ਅੱਜ ਜੇ ਕੋਈ ਕਿਸੇ ਦੀ ਫਸਲ ਪੱਕੀ ਖਰਾਬ ਹੁੰਦੀ ਹੈ ਤਾਂ ਉਹਨੂੰ 15,000 ਰੁਪਏ ਦਾ ਮੁਆਵਜ਼ਾ ਵੇਖੋ ਮਿਲੂਗਾ। ਜੇ ਕਿਸੇ ਦੀ ਫਸਲ ਨਵੀਂ ਬੀਜੀ ਗਈ ਹੈ, ਔਰ ਸੁਣ ਲਓ ਨਾ ਹੁਣ, ਜੇ ਕਿਸੇ ਦੀ ਨਵੀਂ ਫਸਲ ਬੀਜੀ ਹੈ, ਜੇ ਉਹ ਖਰਾਬ ਹੋ ਜਾਂਦੀ ਹੈ ਤਾਂ ਉਹਦਾ 8000 ਦੇ ਤਕਰੀਬਨ ਨਿਰਧਾਰਤ ਕੀਤਾ ਹੋਇਆ ਹੈ। ਇਹ ਅਸੀਂ ਪੰਜਾਬ ਸਰਕਾਰ ਜਾਂ ਕੁਝ ਨਹੀਂ, ਕਿ ਸੈਂਟਰ ਸਰਕਾਰ ਦੀਆਂ ਜਿਹੜੀਆਂ ਨਿਰਧਾਰਤ ਕੀਤੀਆਂ ਇਹ ਸਾਰੇ ਮਾਪਦੰਡ ਨੇ। ਔਰ ਅਸੀਂ, ਸੁਣੋ, ਇੱਕ ਮਿੰਟ ਸੁਣੋ ਜੀ, ਅੱਜ ਮੈਂ ਆਪਣੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ, ਮੈਂ ਲੋਕਾਂ ਦੇ ਨਾਲ ਖੜ੍ਹਾ। ਕੋਈ ਕਿਸੇ ਦੀ ਮੁਸੀਬਤ ਦੇ ਵਿੱਚ ਕੋਈ ਨੁਕਸਾਨ ਹੁੰਦਾ ਹੈ, ਜਿੰਨੀ ਵੱਧ ਤੋਂ ਵੱਧ ਹੋਈ, ਮੈਂ ਆਪਦੇ ਵੱਲੋਂ ਪੂਰਾ ਜ਼ੋਰ ਲਗਾ ਕੇ ਉਹਦੀ ਭਰਪਾਈ ਕਰਾਵਾਂਗਾ। ਠੀਕ ਹੈ ਜੀ।
ਇੱਕ ਨਿੱਕਾ ਸਵਾਲ ਜੀ, ਪਿੱਛੇ ਨਾ ਕਵਰ ਕਰਕੇ ਆਏ ਸੀ ਦੋਨੇ ਨਾਨਕੇ ਪਿੰਡ 'ਚ। ਲੋਕ ਨਾ ਰੋਸ ਕਰ ਰਹੇ ਨੇ, ਫੋਟੋ ਕਰਾ ਕੇ ਗਾਂਵ ਵਾਲੀ ਪੁਲ ਤੋਂ ਪਿੱਛੇ ਹਟ ਜਾਂਦੇ ਨੇ, ਉਹਦੇ ਬਾਰੇ ਕੁਛ।
ਕਿਹੜੇ MLA ਸਾਹਿਬ? ਦੱਸੋ ਜੀ।
ਨਹੀਂ ਜੀ, ਨਹੀਂ,
ਇਹ ਸਾਡੇ ਵਿੱਚ ਹੀ ਵਿਚਰਦੇ ਰਹੇ ਨੇ ਯਾਰ, ਕਿਉਂ ਤੁਸੀਂ ਐਵੇਂ ਮੀਡੀਆ ਦੇ
ਐਵੇਂ ਨਾ ਕਰੋ ਤੁਸੀਂ ਯਾਰ।
ਦੋਨਾਂ ਨਾਨਕਿਆਂ ਦੀ ਢਾਣੀ ਜਾਇਜ਼ ਪੁੱਛ ਲਿਆ ਜੀ।
ਐਮਐਲਏ ਸਾਹਿਬ।
ਦੋਨਾਂ ਨਾਨਕਿਆਂ
ਆਹ ਦੋਨਾਂ ਨਾਨਕੇ ਦੇ ਬੈਠੇ ਸਰਪੰਚ, ਉਹਨਾਂ ਨੂੰ ਪੁੱਛੋ।
ਤੁਸੀਂ ਉਹ ਤਸਵੀਰਾਂ ਕੱਢ ਕੇ ਦੇਖ ਲਓ, ਉਹਨਾਂ ਘਰ ਦੇ ਉੱਪਰ ਉਹਨਾਂ ਨੇ, ਤੁਸੀਂ ਦੇਖ ਲਿਆ ਜੀ, ਠੀਕ ਹੈ।
ਆਓ ਯਾਰ। ਇੱਕ ਮਿੰਟ। ਦੱਸੋ ਸਾਰੇ। ਹੈਲੋ, ਤੁਸੀਂ ਹੋ? ਕੌਣ ਆਉਂਦਾ ਰਿਹਾ?
ਐਮਐਲਏ ਸਾਹਿਬ ਆਏ ਨੇ ਪਾਣੀ ਚ।
3 ਮਹੀਨੇ ਪਾਣੀ ਚ ਲਗਾ ਫਿਰ, ਹੋਰ ਕੋਈ ਨਹੀਂ ਆਇਆ। MP ਕਿਉਂ ਨਹੀਂ ਆਇਆ ਅੱਜ ਤੱਕ?
ਚਲੋ, ਪਤਾ ਕੀ ਗੱਲ ਹੈ, ਇਹ ਨਾ, ਇਹ ਸੁਣ ਲਓ। ਚਲੋ ਛੱਡੋ ਯਾਰ, ਪਤਾ ਗੱਲ ਹੈ, ਹੁਣ ਨਾ ਮੈਂ ਤਾਂ ਆਪਦੇ ਲੋਕਾਂ ਦੇ ਨਾਲ ਆ, ਤੁਸੀਂ ਆਏ ਹੋ ਬਾਹਰੋਂ ਲਾਧੂਕਾ ਵਾਲੇ ਪਾਸੋਂ, ਤੇ ਸਾਨੂੰ ਆਪਦੇ ਲੋਕਾਂ ਦਾ ਹਾਲ ਚਾਲ ਜਾਣਨ ਦਿਓ। ਜੋ ਮੁਸੀਬਤ ਆਈ ਉਹਨਾਂ ਚੋਂ ਅਸੀਂ ਕੱਢਣਾ ਹੈ, ਅਸੀਂ ਉੱਧਰ ਜਾ ਰਹੇ।
ਲਾਧੂਕਾ ਵਾਲੇ ਇਸ ਏਰੀਏ 'ਚ ਨਹੀਂ ਆ ਸਕਦੇ। ਲਾਧੂਕਾ ਇਸ ਏਰੀਏ 'ਚ ਆ। ਲਓ ਵੀ ਦੋਸਤੋ, MLA ਮੌਜੂਦਾ ਮੌਕੇ ਤੇ ਵਿਧਾਇਕ ਆਏ ਨੇ, ਇਹਨਾਂ ਲੋਕਾਂ ਦੀ ਸਾਰ ਅਸੀਂ ਰੱਖੀ ਹੈ। ਅੱਧੇ ਕਹਿ ਰਹੇ ਆ ਸਾਡੇ ਕੋਲ ਆ ਰਹੇ ਆ, ਅੱਧੇ ਕਹਿ ਰਹੇ ਆ ਸਾਡੇ ਕੋਲ ਨਹੀਂ ਆ ਰਿਹਾ, ਅੱਧੇ ਲੋਕ ਕਹਿ ਰਹੇ ਆ ਕਿ ਸਾਨੂੰ ਮੁਆਵਜ਼ਾ ਮਿਲਦਾ ਹੈ, ਅੱਧੇ ਲੋਕ ਕਹਿ ਰਹੇ ਆ ਸਾਨੂੰ ਪੂਰਾ ਨਹੀਂ ਮਿਲਦਾ। ਹੁਣ ਦੇਖਣਾ ਇਹ ਹੋਗਾ ਇਸ ਮਾਰ ਦੇ ਵਿੱਚ।